ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਅੱਜ ਆਪਾਂ ਪੰਜਾਬੀ ਦੀ ਬਹੁਤ ਹੀ ਪ੍ਰਸਿੱਧ ਕਹਾਣੀ ਮਾੜਾ ਬੰਦਾ, ਜਿਸ ਨੂੰ ਪ੍ਰੇਮ ਪ੍ਰਕਾਸ਼ ਜੀ ਨੇ ਲਿਖਿਆ ਹੋਇਆ, ਇਸ ਨੂੰ ਸੰਖੇਪ ਵਿੱਚ ਇਸ ਦੀ ਆਪਾਂ ਵਿਆਖਿਆ ਕਰਾਂਗੇ। ਸੋ ਇਸ ਦੇ ਵਿੱਚ ਕੀ ਕੀ ਸ਼ਾਮਲ ਹੈ, ਇਹਦੇ ਵਿੱਚ ਕੀ ਉਦੇਸ਼ ਦਿੱਤਾ ਗਿਆ। ਇਸ ਤੋਂ ਪਹਿਲਾਂ ਸਾਰੇ ਹੀ ਵਿਦਿਆਰਥੀਆਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਪੰਜਾਬੀ ਵਿਸ਼ੇ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਹੁੰਦੀ ਰਹੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬਹੁਤ ਹੀ ਪ੍ਰਸਿੱਧ ਕਹਾਣੀ ਮਾੜਾ ਬੰਦਾ। ਇਸ ਕਹਾਣੀ ਦੀ ਜੋ ਸ਼ੁਰੂਆਤ ਹੈ, ਉਹ ਲੇਖਕ ਦੀ ਪਤਨੀ ਤੋਂ ਹੁੰਦੀ ਹੈ। ਲੇਖਕ ਦੀ ਪਤਨੀ ਇੱਕ ਰਿਕਸ਼ੇ ਵਾਲੇ ਦੇ ਨਾਲ ਸਬਜ਼ੀ ਮੰਡੀ ਤੋਂ ਘਰ ਤੱਕ ਆਉਂਦੀ ਹੈ, ਜਿਸ ਦੇ ਵਿੱਚ ਉਹ ਉਸ ਦੇ ਨਾਲ ਦੋ ਰੁਪਈਏ ਤੈਅ ਕਰਦੀ ਹੈ ਕਿ ਉਹਨੂੰ ਘਰ ਤੱਕ ਜਾਣ ਦੇ ਦੋ ਰੁਪਈਏ ਦੇਵੇਗੀ, ਜਿਸ ਨੂੰ ਸੁਣ ਕੇ ਉਹ ਇਸ ਬਾਰੇ ਮੰਨ ਜਾਂਦਾ ਅਤੇ ਘਰ ਤੱਕ ਛੱਡਣ ਲਈ ਰਿਕਸ਼ੇ ਵਾਲਾ ਤਿਆਰ ਹੋ ਜਾਂਦਾ। ਪਰ ਜਦੋਂ ਉਹ ਘਰੇ ਉਸ ਨੂੰ ਛੱਡ ਦਿੰਦਾ ਤਾਂ ਉਸ ਨੂੰ ਲੱਗਦਾ ਕਿ ਘਰ ਜ਼ਿਆਦਾ ਦੂਰ ਹੈ, ਤਾਂ ਉਹ ਤਿੰਨ ਰੁਪਈਆਂ ਦੀ ਮੰਗ ਕਰਦਾ। ਸੋ ਉਸਦੀ ਜਿਹੜੀ ਰਿਕਸ਼ੇ ਵਾਲੇ ਦੀ ਜਿਹੜੀ ਆਪਣੀ ਮਿਹਨਤ ਨੂੰ ਲੈ ਕੇ ਪੈਸਿਆਂ ਦੀ ਜਿਹੜੀ ਮੰਗ ਹੁੰਦੀ ਹੈ, ਉਹ ਨਿਮਰਤਾ ਭਰੀ ਨਹੀਂ ਹੁੰਦੀ, ਜਿਸ ਦੇ ਵਿੱਚ ਉਹ ਬੜੇ ਹੀ ਗੁੱਸੇ ਦੇ ਨਾਲ ਆਪਣੇ ਪੈਸੇ ਮੰਗਦਾ। ਅਤੇ ਜਿਹੜੇ ਪਤਨੀ ਨੇ, ਲੇਖਕ ਦੀ ਪਤਨੀ ਨੇ ਉਸਨੂੰ ਦੋ ਰੁਪਈਏ ਦਿੱਤੇ ਹੁੰਦੇ ਆ, ਉਹਨੂੰ ਉਹ ਸੁੱਟ ਦਿੰਦਾ, ਮਤਲਬ ਸੁੱਟ ਦਿੰਦਾ, ਲੈਂਦਾ ਨਹੀਂ, ਅਤੇ ਜਿਸ ਨੂੰ ਦੇਖ ਕੇ ਲੇਖਕ ਨੂੰ ਵੀ ਬਹੁਤ ਗੁੱਸਾ ਆਉਂਦਾ। ਹੋ ਸਕਦਾ ਲੇਖਕ ਉਸਨੂੰ ਉਹ ਪੈਸੇ ਦੇ ਵੀ ਦਿੰਦਾ, ਕਿਉਂਕਿ ਉਸਦੀ ਮਿਹਨਤ ਦੇ ਪੈਸੇ ਸੀ, ਪਰ ਉਸਨੂੰ ਰਿਕਸ਼ੇ ਵਾਲੇ ਦਾ ਜਿਹੜਾ ਵਿਵਹਾਰ ਆ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਅਤੇ ਉਹਨੂੰ ਲੱਗਦਾ ਕਿ ਉਹ ਬਹੁਤ ਹੀ ਜਿਹੜੇ ਰੁੱਖੇ ਸੁਭਾਅ ਦੇ ਨਾਲ ਉਹ ਪੈਸੇ ਮੰਗ ਰਿਹਾ। ਜਦੋਂ ਰਿਕਸ਼ੇ ਵਾਲੇ ਨੂੰ ਇੱਥੋਂ ਤੱਕ ਕਿ ਮਾਰਨ ਵੀ ਲੱਗਣ ਦੀ ਕੋਸ਼ਿਸ਼ ਕਰਦਾ ਵੀ ਇਸ ਨੂੰ ਮਾਰੇ, ਅਤੇ ਭੈੜੀਆਂ ਨਜ਼ਰਾਂ ਦੇ ਨਾਲ ਦੇਖਦਾ, ਅਤੇ ਰਿਕਸ਼ੇ ਵਾਲਾ ਰਿਕਸ਼ਾ ਲੈ ਕੇ ਜਿਹੜਾ ਤੁਰ ਜਾਂਦਾ ਅਤੇ ਨੇੜੇ ਚੌਂਕ ਵਿੱਚ ਆ ਕੇ ਖੜ੍ਹਾ ਹੋ ਜਾਂਦਾ। ਸੋ ਇਹ ਲੇਖਕ ਦੇ ਵੀ ਗੁੱਸੇ ਦਾ ਕਾਰਨ ਇਹੀ ਹੁੰਦਾ ਕਿ ਉਹ ਰਿਕਸ਼ੇ ਵਾਲੇ ਦਾ ਜਿਹੜਾ ਹੁਲੀਆ ਦੇਖ ਕੇ ਜਾਂ ਉਸਦੇ ਵੱਲੋਂ ਜੋ ਵੀ ਅੱਗੋਂ ਬੋਲਿਆ ਜਾਂਦਾ ਗੁੱਸੇ ਦੇ ਵਿੱਚ, ਤਾਂ ਲੇਖਕ ਨੂੰ ਵੀ ਉਸ ਚੀਜ਼ ਦਾ ਗੁੱਸਾ ਆਉਂਦਾ। ਲੇਖਕ ਨੂੰ ਪਤਾ ਸੀ ਕਿ ਰਿਕਸ਼ੇ ਵਾਲਾ ਇੱਕ ਰੁਪਇਆ ਵੱਧ ਮੰਗ ਰਿਹਾ ਅਤੇ ਪੰਜਾਹ ਪੈਸੇ ਹੋਰ ਵੀ ਲੈਣਾ ਚਾਹੁੰਦਾ ਹੈ, ਪਰ ਜੇਕਰ ਉਹ ਬੜੇ ਹੀ ਪਿਆਰ ਜਾਂ ਨਿਮਰਤਾ ਸਤਿਕਾਰ ਨਾਲ ਮੰਗਦਾ ਤਾਂ ਉਹ ਪੈਸੇ ਉਹਨੇ ਦੇ ਦੇਣੇ ਸੀ। ਲੇਖਕ ਦੀ ਜਿਹੜੀ ਪਤਨੀ ਆ, ਉਹ ਬੜੀ ਹੀ ਦਿਆਲੂ ਸੁਭਾਅ ਦੀ ਹੈ, ਹਮਦਰਦੀ ਵਾਲੀ ਹੈ, ਪਰ ਉਹ ਵੀ ਆਪਣੇ ਪਤੀ ਨੂੰ ਕਹਿ ਰਹੀ ਹੁੰਦੀ ਹੈ ਕਿ ਮਤਲਬ ਰਿਕਸ਼ੇ ਵਾਲੇ ਦੀ ਵੀ ਮਿਹਨਤ ਆ, ਉਸਨੂੰ ਦੇ ਦਿਓ। ਪਰ ਜਿਹੜਾ ਲੇਖਕ ਹੁੰਦਾ ਹੈਗਾ, ਉਹਨੂੰ ਕਿਤੇ ਨਾ ਕਿਤੇ ਲੱਗਦਾ ਹੁੰਦਾ ਕਿ ਜੇ ਉਹ ਪਿਆਰ ਨਾਲ ਮੰਗ ਲੈਂਦਾ ਤਾਂ ਉਹਨੂੰ ਪੈਸੇ ਮਿਲ ਜਾਣੇ ਸੀ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਕੋਸ਼ਿਸ਼ ਕਰਦੀ ਹੈ ਕਿ ਰਿਕਸ਼ੇ ਵਾਲੇ ਨੂੰ ਪੈਸੇ ਦਿੱਤੇ ਜਾਣ। ਉਸ ਤੋਂ ਬਾਅਦ ਲੇਖਕ ਆਪਣੀ ਭੂਆ ਦਾ ਪੁੱਤ ਭਰਾ ਹੁੰਦਾ ਜਿਹੜਾ ਉਹਦਾ, ਮਤਲਬ ਕਿ ਉਹਦਾ ਭਰਾ ਲੱਗਦਾ ਹੁੰਦਾ ਭੂਆ ਦਾ ਪੁੱਤ, ਜੋ ਕਿ ਜੰਗਲਾਤ ਮਹਿਕਮੇ ਦੇ ਵਿੱਚ ਅਫਸਰ ਹੁੰਦਾ।
ਉਹਨੂੰ ਨਾ ਉਹ ਚਿੱਠੀ ਉਹਨੇ ਲਿਖ ਕੇ ਭੇਜਣੀ ਹੁੰਦੀ ਹੈ ਫਰਨੀਚਰ ਬਣਵਾਉਣ ਦੇ ਲਈ, ਪਰ ਜਦੋਂ ਉਹ ਚਿੱਠੀ ਉਹਨੂੰ ਲਿਖਣ ਲਈ ਬੈਠਦਾ ਤਾਂ ਉਹਦੇ ਮਨ ਦੇ ਵਿੱਚ ਜਿਹੜਾ ਉਹ ਸਿਲਸਿਲਾ ਫਿਰ ਚੱਲ ਪੈਂਦਾ, ਜੋ ਕਿ ਉਹਦੇ ਨਾਲ ਰਿਕਸ਼ੇ ਵਾਲੇ ਨਾਲ ਉਹਦੀ ਗੱਲਬਾਤ ਹੁੰਦੀ ਹੈ ਕਿਤੇ ਨਾ ਕਿਤੇ, ਕਿਉਂਕਿ ਜਿਹੜਾ ਲੇਖਕ ਹੈ ਉਹ ਵੀ ਨਹੀਂ ਚਾਹੁੰਦਾ ਹੁੰਦਾ ਕਿ ਮੈਂ ਕਿਸੇ ਦੀ ਮਿਹਨਤ ਰੱਖਾਂ, ਪਰ ਉਸ ਵਿਅਕਤੀ ਦੇ ਸੁਭਾਅ ਕਰਕੇ, ਰੁੱਖੇਪਨ ਕਰਕੇ ਉਹ ਉਹਨੂੰ ਪੈਸੇ ਨਹੀਂ ਦਿੰਦਾ, ਪਰ ਕਿਤੇ ਨਾ ਕਿਤੇ ਮਨ ਵਿੱਚ ਜ਼ਰੂਰ ਹੁੰਦਾ, ਉਸਦਾ ਫਿਰ ਦਿਲ ਨਹੀਂ ਕਰਦਾ ਅਤੇ ਉਹ ਚਿੱਠੀ ਨਹੀਂ ਲਿਖਦਾ ਜੋ ਉਹ ਆਪਣੇ ਭੂਆ ਦੇ ਪੁੱਤ ਨੂੰ ਲਿਖਣਾ ਲਿਖ ਰਿਹਾ ਹੁੰਦਾ। ਉਸ ਤੋਂ ਬਾਅਦ ਜਿਹੜਾ ਲੇਖਕ ਹੈ ਉਹ ਜਦੋਂ ਦੇਖਦਾ ਆਪਣੀ ਬਾਰੀ ਦੇ ਵਿੱਚ, ਤਾਂ ਜਿਹੜਾ ਇਹ ਰਿਕਸ਼ੇ ਵਾਲਾ ਹੁੰਦਾ ਇਹ ਉੱਥੇ ਬਾਹਰ ਇਸਦੇ ਘਰ ਦੇ ਬਾਹਰ ਖੜ੍ਹ ਜਾਂਦਾ ਅਤੇ ਕੁਛ ਕੁ ਆਪਣੇ ਸਾਥੀਆਂ ਨੂੰ ਵੀ ਬੁਲਾ ਕੇ ਮਤਲਬ ਕਿ ਆਪਣੇ ਕੋਲ ਖੜ੍ਹਾ ਹੁੰਦਾ। ਤਾਂ ਉਹਨੂੰ ਕ ਇਹ ਵੀ ਮਨ ਦੇ ਵਿੱਚ, ਲੇਖਕ ਦੇ ਮਨ 'ਚ ਆਉਂਦਾ ਕਿ ਵੀ ਇਹਨਾਂ ਦੇ ਵਿੱਚ ਏਕਤਾ ਬਹੁਤ ਹੁੰਦੀ ਹੈ ਅਤੇ ਕਿਤੇ ਕੱਲ੍ਹ ਨੂੰ ਕੋਈ ਝਗੜਾ ਨਾ ਹੋ ਜੇ, ਦੂਸਰੇ ਮੁਸਾਫਰ ਵੀ ਜਿਹੜੇ ਲੰਘ ਰਹੇ ਨੇ ਤਾਂ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜੇ ਕਿ ਮੈਂ ਅਸੀਂ ਇਹਨਾਂ ਦੇ ਪੈਸੇ ਨਹੀਂ ਦਿੱਤੇ ਤਾਂ ਹੋ ਸਕਦਾ ਵੀ ਏਕਤਾ ਕਰਕੇ ਵੀ ਨਾ ਸਾਨੂੰ ਇਹ ਤੰਗ ਕਰਨ। ਲੇਖਕ ਦੀ ਪਤਨੀ ਵੀ ਕੋਸ਼ਿਸ਼ ਕਰ ਰਹੀ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਸਮਝੌਤਾ ਜਿਹੜਾ ਆਪਸ ਵਿੱਚ ਹੋ ਜੇ, ਪਰ ਲੇਖਕ ਦਾ ਦਿਲ ਵੀ ਮਤਲਬ ਕਿ ਮਨ ਦੇ ਵਿੱਚ ਹੁੰਦਾ ਕਿ ਜੇ ਉਹ ਭਲਾ ਮਾਨਸ ਜਾਂ ਸ਼ਿੱਦਤ ਦੇ ਨਾਲ ਪੈਸੇ ਮੰਗਦਾ ਤਾਂ ਉਹ ਲੈ ਲੈਂਦਾ। ਸੋ ਉਹਨੂੰ ਹੁੰਦਾ ਕਿ ਉਹ ਛਿੱਤਰ ਲਾ ਦੂਗਾ ਜੇ ਉਹ ਐਵੇਂ ਦਾ, ਜੇ ਹੋਰ ਵੀ ਜ਼ਿਆਦਾ ਬੋਲਦਾ ਤਾਂ ਉਹਨੂੰ ਉਹ ਮਾਰ ਵੀ ਸਕਦਾ ਸੀ, ਕਿਉਂਕਿ ਉਹਨੂੰ ਇਹ ਲੱਗ ਰਿਹਾ ਸੀ ਜਿਵੇਂ ਰਿਕਸ਼ੇ ਵਾਲਾ ਉਸਨੂੰ ਬਦਮਾਸ਼ ਲੱਗ ਰਿਹਾ ਸੀ, ਪੁਲਿਸ ਨੂੰ ਫੋਨ ਕਰਨ ਲਈ ਕਹਿ ਦੇਵੇਗਾ। ਉਹਦੇ ਮਨ ਦੇ ਵਿੱਚ ਜ਼ਰੂਰ ਆਉਂਦੀ ਹੈ ਇਹ ਚੀਜ਼ ਨੂੰ ਲੈ ਕੇ। ਜਿਹੜੀ ਲੇਖਕ ਦੀ ਪਤਨੀ ਹੁੰਦੀ ਹੈ ਵੀ ਉਹਨੂੰ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਹੁੰਦਾ ਕਿ ਅਸੀਂ ਉਹਦੇ ਪੈਸੇ ਨਹੀਂ ਦਿੱਤੇ, ਕਿਤੇ ਸਾਨੂੰ ਵੀ ਮਤਲਬ ਕਿ ਇਹ ਚੀਜ਼ ਦਾ ਕਿਤੇ ਦੁੱਖ ਨਾ ਹੋਵੇ, ਕਿਉਂਕਿ ਜਦੋਂ ਥੋੜ੍ਹੇ ਟਾਈਮ ਬਾਅਦ ਦੇਖਦੇ ਆ ਉਦੋਂ ਰਿਕਸ਼ੇ ਵਾਲਾ ਉੱਥੇ ਨਹੀਂ ਹੁੰਦਾ, ਉਹ ਚਲਾ ਜਾਂਦਾ, ਕਿਉਂਕਿ ਉਹ ਕਾਫੀ ਟਾਈਮ ਟਾਈਮ ਉਸਦੇ ਘਰ ਦੇ ਅੱਗੇ ਖੜ੍ਹਾ ਰਹਿੰਦਾ। ਪਰ ਉਸ ਤੋਂ ਬਾਅਦ ਲੇਖਕ ਦੇ ਮਨ ਦੇ ਵਿੱਚ ਵੀ ਹੁੰਦਾ ਕਿ ਜੇ ਉਹ ਸਾਡੇ ਤੋਂ ਪੈਸੇ ਸਹੀ ਤਰੀਕੇ ਨਾਲ ਮੰਗਦਾ ਸੀ, ਉਹਨੂੰ ਦੇ ਦੇਣੇ ਸੀਗੇ। ਦੋਨਾਂ ਦੇ ਮਤਲਬ ਕਿ ਮਨ ਦੇ ਵਿੱਚ ਉਹ ਚੀਜ਼ ਦਾ ਗਿਲਾ ਜ਼ਰੂਰ ਹੁੰਦਾ ਕਿ ਅਸੀਂ ਉਹਦੀ ਮਿਹਨਤ ਦੇ ਪੈਸੇ ਉਹਨੂੰ ਦੇਣੇ ਸੀ, ਪਰ ਉਹਦਾ ਜਿਹੜਾ ਉਹ ਮਾੜਾ ਬੰਦਾ ਸੀ ਵੀ ਉਹਦੇ ਮੰਗਣ ਦਾ ਤਰੀਕਾ ਨਹੀਂ ਸਹੀ, ਕਿਉਂਕਿ ਉਹ ਗਰੀਬ ਸੀਗਾ ਅਤੇ ਕਿਤੇ ਨਾ ਕਿਤੇ ਉਹ ਵੀ ਆਪਣੀ ਮਿਹਨਤ ਦੇ ਪੈਸੇ ਮੰਗ ਰਿਹਾ ਸੀ, ਪਰ ਉਹਦਾ ਮੰਗਣ ਦਾ ਤਰੀਕਾ ਨਹੀਂ ਸਹੀ ਸੀਗਾ। ਸੋ ਇਹਦੇ ਕਰਕੇ ਜਿਹੜੀ ਲੇਖਕ ਦੀ ਪਤਨੀ ਆ ਉਹਨੂੰ ਦੇ ਮਨ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ ਕਿ ਹੁਣ ਅਸੀਂ ਕਿਸੇ ਦੀ ਮਿਹਨਤ ਰੱਖ ਲਈ, ਕਿਤੇ ਸਾਨੂੰ ਕਿਤੇ ਕੱਲ੍ਹ ਨੂੰ ਕੋਈ ਇਸ ਦਾ ਦੁੱਖ ਨਾ ਆ ਜਾਵੇ। ਫਿਰ ਉਹ ਆਪਸ ਵਿੱਚ ਪਤੀ ਪਤਨੀ ਇਹਦੇ ਵਿੱਚ ਲਾਸਟ ਦੇ ਉੱਪਰ ਗੱਲ ਕਰਦੇ ਹੈ ਕਿ ਮੈਂ ਤਿੰਨ ਰੁਪਏ ਤਾਂ ਮੰਗਲਵਾਰ, ਮਤਲਬ ਤਿੰਨ ਰੁਪਏ ਤਾਂ ਮੈਂ ਪਿੰਗਲਵਾੜੇ ਨੂੰ ਦੇ ਦੇਵਾਂਗੇ ਅਤੇ ਜਿਹੜੇ ਪੈਸੇ ਬਾਕੀ ਬਚ ਜਾਣਗੇ ਉਹ ਅਸੀਂ ਕਿਸੇ ਮੰਗਤੇ ਦੀ ਤਲੀ 'ਤੇ ਧਰ ਦਿਆਂਗੇ। ਸੋ ਕਹਿਣ ਦਾ ਮਤਲਬ ਹੈ ਕਿ ਇਨਸਾਨ ਹੁੰਦੇ ਆ ਜੋ ਉਹਨਾਂ ਦੀ ਜਿਹੜੀ ਅੰਦਰ ਉਹਨਾਂ ਦੀ ਮਾਨਸਿਕਤਾ ਬਣ ਜਾਂਦੀ ਹੈ ਕਿਸੇ ਦੀ ਮਿਹਨਤ ਜਾਂ ਹੱਕ ਵੀ ਉਹ ਖਾਣਾ ਵੀ ਨਹੀਂ ਚਾਹੁੰਦੇ, ਪਰ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਹੈ ਕਿ ਸਾਨੂੰ ਉਹ ਚੀਜ਼ ਮਤਲਬ ਕਿ ਸਾਡੇ ਸ਼ਖਸੀਅਤ ਦੇ ਉਲਟ ਵੀ ਹੁੰਦੀ ਹੈ, ਕਿਉਂਕਿ ਜਿਵੇਂ ਇਸ ਰਿਕਸ਼ੇ ਵਾਲੇ ਨੇ ਉਹਨਾਂ ਦੇ ਨਾਲ ਗੱਲ ਕੀਤੀ ਸੀਗੀ ਤਾਂ ਉਹਨਾਂ ਨੂੰ ਉਹ ਚੀਜ਼ ਨਹੀਂ ਲੱਗੀ ਵਧੀਆ, ਕਿਉਂਕਿ ਉਹਨਾਂ ਨੇ ਉਹਦੇ ਪੈਸੇ ਸਿੱਟ ਤੇ, ਤਾਂ ਕਿਤੇ ਨਾ ਕਿਤੇ ਲੇਖਕ ਨੂੰ ਵੀ ਗੁੱਸਾ ਆਇਆ। ਕਿ ਦੂਸਰੀ ਗੱਲ ਇਹ ਹੈ ਕਿ ਉਹ ਵੀ ਆਪਣੀ ਜਗ੍ਹਾ 'ਤੇ ਕਿਤੇ ਨਾ ਕਿਤੇ ਰਿਕਸ਼ੇ ਵਾਲਾ ਵੀ ਗਲਤ ਸੀਗਾ ਕਿ ਹਾਂ, ਉਹਨੇ ਮਿਹਨਤ ਜ਼ਿਆਦਾ ਕੀਤੀ ਸੀ, ਮਤਲਬ ਕਿ ਡਿਸਟੈਂਸ ਜ਼ਿਆਦਾ ਸੀਗਾ, ਉਹਦੀ ਮਿਹਨਤ ਜ਼ਿਆਦਾ ਬਣਦੀ ਸੀ, ਪਰ ਉਹਨੂੰ ਆਪਣੀ ਮਿਹਨਤ ਦੇ ਪੈਸੇ ਮੰਗਣ ਦੇ ਵਿੱਚ ਵੀ ਮਤਲਬ ਕਿ ਇੱਕ ਤਰੀਕਾ ਨਹੀਂ ਸੀਗਾ। ਤਾਂ ਉਹ ਵੀ ਜੇ ਪਿਆਰ ਸਤਿਕਾਰ ਦੇ ਨਾਲ ਕਹਿੰਦਾ ਤਾਂ ਉਹ ਲੇਖਕ ਪੈਸੇ ਦੇ ਦਿੰਦਾ। ਸੋ ਇੱਥੇ ਮੱਧ ਵਰਗੀ ਲੋਕਾਂ ਦੀ ਮਾਨਸਿਕਤਾ ਨੂੰ ਲੇਖਕ ਨੇ ਪੇਸ਼ ਕੀਤਾ ਕਿ ਉਹ ਉੱਪਰੋਂ ਤਾਂ ਬੜੇ ਹਾਰਡ ਹੋਣ ਦੀ ਕੋਸ਼ਿਸ਼ ਕਰਦੇ ਵੀ ਅਸੀਂ ਬਹੁਤ ਸਖਤ ਹਾਂ, ਪਰ ਮਨ ਦੇ ਵਿੱਚੋਂ ਉਹ ਵੀ ਬਹੁਤ ਦਿਆਲੂ ਹੁੰਦੇ ਹੈ। ਉਹ ਕਦੇ ਨਹੀਂ ਚਾਹੁੰਦੇ ਹੁੰਦੇ ਕਿ ਅਸੀਂ ਹੱਕ ਕਿਸੇ ਦਾ ਖਾਈਏ, ਜੋ ਲੋਕ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਪਰ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਸਾਨੂੰ ਉਵੇਂ ਦੇ ਫੈਸਲੇ ਲੈਣੇ ਪੈਂਦੇ ਆ। ਦੂਸਰਾ, ਇਸ ਕਹਾਣੀ ਦੇ ਵਿੱਚ ਗੱਲ ਹੋਈ ਹੈ ਕਿ ਜੇ ਜਿਹੜਾ ਗੁੱਸਾ ਨਾ, ਉਹ ਕਿਤੇ ਨਾ ਕਿਤੇ ਲੜਾਈ ਝਗੜਾ ਜਾਂ ਤੁਹਾਡੇ ਕੀਤੇ ਕਤਾਏ ਕੀਤੇ ਕੰਮ ਦੇ ਉੱਪਰ ਵੀ ਉਹ ਇੱਕ ਪਾਣੀ ਫੇਰ ਦਿੰਦਾ, ਤੁਹਾਨੂੰ ਆਪਣੀ ਮਿਹਨਤ ਨਹੀਂ ਮਿਲਦੀ। ਤਾਂ ਇੱਥੇ ਕੀ ਹੁੰਦਾ, ਜਿਵੇਂ ਰਿਕਸ਼ੇ ਵਾਲੇ ਨੇ ਮਿਹਨਤ ਵੀ ਕੀਤੀ, ਛੱਡ ਕੇ ਵੀ ਗਿਆ, ਪਰ ਪੈਸੇ ਵੀ ਨਹੀਂ ਮਿਲੇ, ਤਾਂ ਉਹ ਕਾਰਨ ਕੀ ਸੀ? ਉਹਦਾ ਗੁੱਸਾ ਸੀ। ਸੋ ਸਾਨੂੰ ਗੁੱਸੇ ਨੂੰ ਆਪਣੇ ਨੂੰ ਕੰਟਰੋਲ ਕਰਨਾ ਚਾਹੀਦਾ। ਤੀਸਰਾ, ਨਿਮਰਤਾ, ਕਿਉਂਕਿ ਨਿਮਰਤਾ ਸਹਿਤ ਜੇ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਕਦੇ ਵੀ ਆਪਣੇ ਕੰਮ ਦੇ ਵਿੱਚ ਸਵਾਲ ਨਹੀਂ ਪੈਦਾ ਹੁੰਦੇ, ਸਾਡੇ ਇਨਸਾਨਾਂ ਦੇ ਨਾਲ ਰਿਸ਼ਤੇ ਕਦੇ ਵੀ ਖਰਾਬ ਨਹੀਂ ਹੁੰਦੇ। ਸੋ ਇਸ ਕਹਾਣੀ ਦੇ ਵਿੱਚ ਸਾਡੇ ਆਮ ਸਮਾਜ ਦੇ ਵਿੱਚ ਹੋਣ ਵਾਲੀਆਂ ਨਿੱਕੀਆਂ ਨਿੱਕੀਆਂ ਗੱਲਾਂ, ਘਟਨਾਵਾਂ, ਉਹਨਾਂ ਦੇ ਵਿੱਚ ਸਾਨੂੰ ਇੱਕ ਲੇਖਕ ਨੇ ਸਮਝਾਇਆ ਕਿ ਕੋਈ ਵੀ ਵਿਅਕਤੀ ਕਿਸੇ ਦਾ ਨੁਕਸਾਨ ਓਨਾ ਟਾਈਮ ਨਹੀਂ ਕਰਦਾ ਹੁੰਦਾ ਜਿੰਨਾ ਚਿਰ ਉਹ ਅਗਲਾ ਬੰਦਾ ਕੋਈ ਉਹਦੇ ਨਾਲ ਕੋਈ ਗਲਤ ਵਿਵਹਾਰ ਨਹੀਂ ਕਰਦਾ। ਤਾਂ ਇੱਥੇ ਹੁਣ ਲੇਖਕ ਵੀ ਸਹੀ ਸੀ ਆਪਣੀ ਜਗ੍ਹਾ 'ਤੇ ਅਤੇ ਰਿਕਸ਼ੇ ਵਾਲਾ ਵੀ ਸਹੀ ਸੀ, ਮਿਹਨਤ ਦੇ ਤੌਰ 'ਤੇ ਸਹੀ ਸੀ ਅਤੇ ਉਹ ਵੀ ਹੱਕ ਦੇਣ ਦੇ ਵਿੱਚ ਸਹੀ ਸੀ, ਪਰ ਉਹਨਾਂ ਦੇ ਵਿੱਚ ਜਿਹੜਾ ਇਹ ਐਡਾ ਵੱਡਾ ਲੜਾਈ ਹੋਣ ਦਾ ਕਾਰਨ ਬਣਦਾ, ਉਹ ਬਣਦਾ ਉਹਨਾਂ ਦਾ ਸੁਭਾਅ, ਕਿ ਉਹਨਾਂ ਨੂੰ ਆਪਣੀ ਮਿਹਨਤ ਮੰਗਣੀ ਨਹੀਂ ਆਉਂਦੀ ਸੀ ਅਤੇ ਉੱਧਰੋਂ ਲੇਖਕ ਆਪਣੀ ਮਤਲਬ ਕਿ ਇਸ ਚੀਜ਼ ਦੀ ਈਗੋ ਹੁੰਦੀ ਹੈ ਕਿ ਜੇ ਉਹ ਪਿਆਰ ਨਾਲ ਗੱਲ ਕਰਦਾ ਤਾਂ ਅਸੀਂ ਉਹਨੂੰ ਪੈਸੇ ਦੇ ਦੇਣੇ ਸੀ। ਤਾਂ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਡਰ, ਤਾਂ ਡਰ ਵੀ ਇੱਕ ਚੀਜ਼ ਹੈ ਵੀ ਜੋ ਸਾਡੇ ਮਨ ਦੇ ਵਿੱਚ, ਸਾਡੀ ਮਾਨਸਿਕਤਾ ਦੇ ਵਿੱਚ ਲੇਖਕ ਨੇ ਦੱਸਿਆ। ਸੋ ਇਹ ਸੀ ਕਿ ਇਨਸਾਨੀਅਤ ਦੇ ਤੌਰ 'ਤੇ ਸਾਨੂੰ ਗੱਲਬਾਤ ਕਰਨ ਦੇ ਵਿੱਚ ਸਲੀਕਾ ਹੋਣਾ ਚਾਹੀਦਾ ਹੈ, ਸਾਡੇ ਵਿੱਚ ਸਹਿਣ ਸ਼ਕਤੀ ਹੋਣੀ ਚਾਹੀਦੀ ਹੈ, ਸਾਨੂੰ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਵਿਵਹਾਰ ਕਰਨਾ ਚਾਹੀਦਾ, ਸਲੀਕੇ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਤਾਂ ਜੋ ਸਾਡੀਆਂ ਸਮੱਸਿਆਵਾਂ ਹੱਲ ਹੋ ਸਕਣ, ਨਾ ਕਿ ਸਮੱਸਿਆਵਾਂ ਵੱਧ ਜਾਣ। ਸੋ ਇਸ ਦੇ ਵਿੱਚ ਲੇਖਕ ਨੇ ਮਾੜਾ ਬੰਦਾ ਕਿਹਨੂੰ ਕਿਹਾ? ਰਿਕਸ਼ੇ ਵਾਲੇ ਨੂੰ ਕਿਹਾ ਗਾ।
ਕਿਉਂਕਿ ਉਹ ਇੱਕ ਗਰੀਬ ਹੁੰਦਾ ਹੈ, ਤਾਂ ਇੱਕ ਤਾਂ ਉਹਦੀ ਗਰੀਬੀ ਦੇ ਤੌਰ 'ਤੇ ਵੀ ਗੱਲ ਹੋਈ ਹੈ ਵੀ ਉਹ ਮਾੜਾ ਬੰਦਾ, ਦੂਸਰਾ ਉਹਦਾ ਸੁਭਾਅ ਪੱਖੋਂ ਵੀ ਆਪਾਂ ਕਹਿ ਸਕਦੇ ਹਾਂ ਵੀ ਉੱਥੇ ਵੀ ਕਿਤੇ ਨਾ ਕਿਤੇ ਵਿੱਚ ਕਮੀ ਹੈ। ਸੋ ਇਹ ਕਹਾਣੀ ਸੀ ਮਾੜਾ ਬੰਦਾ। ਸੋ ਅਗਲੀ ਕਹਾਣੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਪੜਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਸਾਰੀਆਂ ਕਹਾਣੀਆਂ ਨੂੰ ਪੜ੍ਹ ਵੀ ਸਕੀਏ ਤੇ ਉਹਨਾਂ ਦੇ ਵਿੱਚੋਂ ਆਪਾਂ ਉਦੇਸ਼ ਵੀ ਲੱਭ ਸਕੀਏ, ਤਾਂ ਜੋ ਸਾਡੀ ਜੋ ਰੋਜ਼ਾਨਾ ਜ਼ਿੰਦਗੀ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਗੱਲਾਂ ਸਾਡੇ ਨਾਲ ਕਿਤੇ ਨਾ ਕਿਤੇ ਜੁੜੀਆਂ ਹੁੰਦੀਆਂ ਨੇ, ਅਸੀਂ ਉਹਨਾਂ ਦੇ ਵਿੱਚੋਂ ਵੀ ਸਿੱਖ ਸਕੀਏ ਤੇ ਆਪਣੇ ਦੇ ਉੱਪਰ ਇਹ ਗੱਲਾਂ ਨੂੰ ਅਪਲਾਈ ਕਰ ਸਕੀਏ। ਸੋ ਜਿਹੜੇ ਬੱਚੇ ਇਸ ਚੈਨਲ ਦੇ ਨਾਲ ਰੈਗੂਲਰ ਜੁੜੇ ਹੋਏ ਨੇ, ਉਹਨਾਂ ਦਾ ਅਸੀਂ ਬਹੁਤ।